ਹਾਂਜੀ, ਸਤਿ ਸ੍ਰੀ ਅਕਾਲ ਜੀ। ਬਿਮਾਰ ਹੋਏ ਪਏ ਆ ਜੀ, ਜ਼ੁਕਾਮ ਜ਼ੁਕੂਮ ਲੱਗੇ ਪਏ ਆ ਤੇ ਸਾਡੇ ਰਿਸ਼ਤੇਦਾਰ ਆਏ ਹੋਏ ਆ। ਫੋਨ ਅੱਜ ਮੈਂ ਉਹਨਾਂ ਦਾ ਹੀ ਚੱਕ ਲਿਆ ਤੇ ਹੁਣ ਕਿਹਾ ਮੈਂ ਜਾ ਪਰੌਂਠੇ ਤਾਂ ਲਿਆ।
ਲਿਆਂਦੇ ਆ ਹੁਣ ਪਰੌਂਠੇ।
ਲਿਆ ਬਾਈ ਬਣੇ। ਦੇਖੀ ਕਿ ਤੁਰਿਆ ਫਿਰਦਾ, ਉਧਰ ਵੜ ਕੇ ਉਧਰ ਵੜ ਕੇ ਗੇੜੇ ਦਿੰਦਾ ਫਿਰਦਾ। ਫਿਰ 36 ਰੁਪਇਆ ਲਿਆ ਪਰੌਂਠੇ।
ਆਪ ਤਾਂ ਤੂੰ ਬਿਮਾਰ ਦਾ ਬਹਾਨਾ ਲਾ ਕੇ ਬੈਠਾ ਉਰੇ।
ਬਹਾਨਾ ਨਾ ਲਾ ਕੇ ਬੈਠਾ। ਲੈ ਐਂ ਹੀ ਤੁਰਿਆ ਫਿਰੂਗਾ, ਗੇੜੇ ਹੀ ਕੱਢਦਾ ਫਿਰੂਗਾ ਜੀ। ਇਹਨੂੰ ਆਖਿਆ ਲਿਆ ਲਿਆ ਪਰੌਂਠੇ।
ਬਿਮਾਰ ਦਾ ਬਹਾਨਾ ਲਾ ਕੇ ਬੈਠਾ ਹੈ। ਸਾਡੇ ਵਰਗੇ ਨੂੰ ਕਹਿੰਦਾ ਪਰੌਂਠੇ ਲਿਆ।
ਚਲੋ ਬਈ ਯਾਰ, ਲਿਆਈਏ ਯਾਰ।
ਜਾ ਹੁਣ ਲਿਆਓ।
ਸਾਲਾ ਇੱਕ ਤਾਂ ਆਵੇ ਨਾ ਇਹਨਾਂ ਲਵੇ ਕੋਈ, ਕਦੇ ਪਰੌਂਠੇ ਲਿਆ, ਕਦੇ ਚਾਹ ਬਣਾ ਦੇ, ਕਦੇ ਭਾਂਡੇ ਮਾਂਜ ਦੇ, ਕਦੇ ਕੁਛ ਕਰ ਦੇ।
ਤੇ ਕੰਮ ਹੈ, ਜੇ ਤੁਸੀਂ ਨਾ ਕਰੋਗੇ ਤਾਂ ਕੀ ਅਸੀਂ ਹੁਣ ਇੱਥੇ ਬੰਦਾ ਰੱਖ ਲਈਏ ਕੋਈ?
ਬੰਦਾ ਰੱਖ ਲਈ। ਅੱਛਾ, ਇੱਕ ਗੱਲ ਹੋਰ, ਜਦੋਂ ਕੋਈ ਵੀ ਆ ਜਾਂਦਾ ਹਨੇ, ਉਹਦੀ 2 ਦਿਨਾਂ ਬਾਅਦ ਹੀ ਬਿਮਾਰ ਹੋ ਕੇ ਬਹਿ ਜਾਂਦਾ। ਦੂਜੇ ਬੰਦੇ ਨੂੰ ਐ ਲੱਗਦਾ ਪਤਾ ਨਹੀਂ ਮੇਰੇ ਕਰਕੇ ਬਿਮਾਰ ਹੋ ਗਿਆ। ਹਾਂ।
ਬਿਮਾਰ ਓ।
ਬਾਗੇ ਨਾ, ਪੈਸੇ ਤਾਂ ਦੇ ਦੇ, ਹੁਣ ਵੀਡੀਓ ਬਣਾਉਣ ਤੇ ਲੱਗਿਆ ਹੋਇਆ।
ਪੈਸੇ ਪੂਸੇ ਹੈ ਨਹੀਂ ਗੇ, ਪੈਸੇ ਹੁੰਦੇ ਤਾਂ ਫਿਰ ਤੈਨੂੰ ਕਹਿਣਾ ਸੀ। ਪੈਸੇ ਤਾਂ ਜੇਬ ਚੋਂ ਲੱਗ ਗਏ ਸੀ। ਤੂੰ ਤਾਂ ਫਿਰ ਮੈਂ ਮੰਗਾ ਹੀ ਲੈਣੇ ਸੀ ਪਰੌਂਠੇ।
ਮੇਰਾ ਦੂਜਾ ਫੋਨ ਕਿੱਥੇ ਹੈ?
ਸਾਨੂੰ ਨਹੀਂ ਪਤਾ ਗਾ।
ਗੂਗਲ ਪੇ ਵਾਲਾ।
ਗੂਗਲ ਪੇ ਵਾ ਵੇਖ ਇਹਦੇ ਚ ਛੇਤੀ ਯਾਰ।
ਇਹੀ ਕੰਮ ਰਹਿ ਗਿਆ ਤੁਹਾਡੇ ਲਵੇ, ਆਪ ਬਿਮਾਰ ਹੋ ਕੇ ਬਹਿ ਜਾਓ, ਦੂਜੇ ਨੂੰ ਪਰੌਂਠੇ ਲਿਆ ਦੋ, ਆਹ ਕਰ ਲਓ, ਉਹ ਕਰ ਲਓ। ਚੱਲ ਯਾਰ ਬਾਈ, ਹੁਣ ਕਰ ਲਓ, ਗੱਡੀ ਵੀ ਤਾਂ ਗਰਮ ਕਰਨੀ ਆ। ਇੱਕ ਤਾਂ ਇਹਨੇ ਦਿਮਾਗ ਹਾਰ ਗਿਆ।
ਬਾਈ ਚੱਲਦੇ ਆ ਯਾਰ ਹੁਣ ਜਾ।
ਫਿਰ ਗੱਡੀ ਤਾਂ ਗਰਮ ਕਰ ਲਓ।
ਗੱਡੀ ਹੁਣ ਮੈਂ ਜੈਕਟ ਪਾ ਕੇ ਜਾਊਂਗਾ ਥੱਲੇ।
ਪਹਿਲਾਂ ਦਿਮਾਗ ਹਾਰ ਗਿਆ, ਪਰੌਂਠੇ ਲਿਆਓ, ਪਰੌਂਠੇ ਲਿਆਓ, ਗੱਡੀ ਗਰਮ ਨਹੀਂ ਕਰੀ ਹੈਗੀ।
ਜਾ ਵੜੋ ਯਾਰ, ਭੁੱਖ ਪਈ, 12 ਵਜੇ ਪਏ ਉੱਤੋਂ।
ਆਹ ਪਰੌਂਠੇ ਨਹੀਂ ਪੈ ਗਈ, ਆਹ ਕੌਣ ਖਾਊਗਾ?
ਕੱਲ ਵਾਲੀਆਂ ਰੋਟੀਆਂ ਖਵਾ ਦਈਏ ਤੈਨੂੰ।
ਚੱਲ ਬਾਈ, ਚੱਲ ਯਾਰ।
ਆਹ ਕੌਣ ਖਾਊਗਾ?
ਜਾ ਯਾਰ।
ਇਧਰੋਂ ਇਹ ਆਵਾਜ਼ਾਂ ਮਾਰੀ ਜਾਂਦੀ ਹੈ, ਉਰੇ ਆ, ਉਰੇ ਆ।
ਇਹਨਾਂ ਨੂੰ ਪਤਾ ਨਹੀਂ ਨਾ ਵੀਡੀਓ ਬਣੀ ਜਾਂਦੀ ਹੈ। ਹਾਂ, ਇਹ ਕਰਕੇ ਧਰ ਦੇਣਾ ਵਾ ਇੱਥੇ ਕੈਮਰਾ।
ਰਾਤ ਵਾਲੀਆਂ ਤਾਂ ਸਾਰੀਆਂ ਐਂ ਮਤਲਬ ਚੱਕ ਰਹੀਆਂ ਨੇ ਹਨੇ ਤੁਸੀਂ, ਉਹ ਪਈਆਂ ਨੇ ਇੰਨੀਆਂ ਬਾਸੀ ਰੋਟੀਆਂ।
ਕੀ? ਉਹ ਚੂਰੀ ਕੁੱਟ ਕੇ ਖਾਵਾਂਗੇ।
ਇਹ ਬਾਈ ਅੰਨ ਖਰਾਬ ਕਰਦੇ ਨੇ ਇਹ।
ਉਹ ਕਿੰਨੀਆਂ ਪਈਆਂ ਬਈ ਯਾਰ।
ਹਾਂ, ਇਹਨਾਂ ਨੂੰ ਅੰਨ ਖਰਾਬ ਕਰਨ ਦੀ ਆਦਤ ਹੈ, ਹੋਰ ਕੁਝ ਨਹੀਂ।
ਇਹ ਤੁਸੀਂ ਛੱਡੀਆਂ।
ਬਾਗ ਚੱਲੋ ਯਾਰ, ਇਕੱਠੀ ਨਹੀਂ ਗਰਮ ਕਰਦੇ ਐਂ।
ਬਾਈ ਚੱਲ ਯਾਰ।
ਜਾ ਵੜੋ, ਜਾ ਵੜੋ। ਓਏ ਆ ਫੋਨ ਜ਼ਿਆਦਾ ਲੈ ਜਾਓ।
ਯਾਰ ਪੈਰ ਠਰ ਜਾਣਗੇ ਫੇਰ ਨਾ ਫਾਇਦਾ ਇਹਨੇ।
ਲੈ ਦੇ ਫੋਨ, ਫੜਾ ਦੇ ਯਾਰ ਫੋਨ ਫੜਾ ਦੇ।
ਫੋਨ ਲੈ ਜਾ, ਆਪਦਾ ਫੋਨ ਵੀ ਲੈ ਕੇ ਜਾ, ਲੈ ਕੇ ਜਾ ਇਹਨੂੰ।
ਆਹ ਬੰਦੇ ਨੂੰ ਮੈਂ 10 ਵਾਰ ਕਹਤਾ ਬਈ ਨੀਚੇ ਆਏ, ਗੱਡੀ ਗਰਮ ਕਰ ਲਓ, ਗੱਡੀ ਗਰਮ ਕਰ ਲਓ। ਹੁਣ ਹਜੇ ਗੱਡੀ ਗਰਮ ਕਰੋਗੇ ਫੇਰ ਸਾਲੇ ਕਦੋਂ ਪਰੌਂਠੇ ਲਿਆਵਾਂਗੇ, ਕਦੋਂ ਖਾਵਾਂਗੇ?
ਬਾਈ ਤੂੰ 15 ਮਿੰਟ ਦਾ ਤਿਆਰ ਆ ਮੇਰੇ ਤੋਂ ਪਹਿਲਾਂ, ਤੂੰ ਗੱਡੀ ਗਰਮ ਨਹੀਂ ਕੀਤੀ।
ਆਹੋ ਸਾਲੀ ਕਿਹੜੇ ਟਾਈਮ ਗੱਡੀ ਬਿਮਾਰੂ। ਇੱਧਰ ਗੱਡੀ ਫਸਾ ਕੇ ਖੜ ਗਈ ਇੱਕ ਔਰਤ, ਇਸਤਰੀ।
ਜੇ ਇਸਤਰੀ ਹੈ ਕੁਝ ਵੀ ਕਰ ਸਕਤੀ ਹੈ।
ਮੇਰੀ ਗੱਲ ਸੁਣੋ, ਪਰਾਂਠੇ ਕਿੰਨੇ ਖਾਓਗੇ ਤੁਸੀਂ? ਚਲੋ ਤਾਂ ਉੱਥੇ ਜਾ ਕੇ ਦੇਖਦੇ ਆਪਾਂ।
ਆ ਉੱਥੇ ਦੇਖਦੇ ਆ।
ਚਲੋ ਚਲੋ ਹੁਣ ਚੱਲੀਏ।
ਪਹਿਲਾਂ ਤਾਂ ਆਹ ਬੰਦੇ ਨੇ ਗੱਡੀ ਗਰਮ ਤੇ ਅੱਧਾ ਘੰਟਾ ਲਾਤਾ, ਗੱਡੀ ਨਹੀਂ ਗਰਮ ਹੋਈ ਇਹਨਾਂ ਤੋਂ।
ਬਾਈ ਤੁਸੀਂ ਮੇਰੇ ਤੋਂ ਪਹਿਲਾਂ ਤਿਆਰ ਸੀ, ਤੁਸੀਂ ਗੱਡੀ ਗਰਮ ਨਹੀਂ ਕੀਤੀ।
ਤਿਆਰ ਨੂੰ ਅੱਗੇ ਬੜਾ ਮੈਂ ਸਾਲਾ ਸ਼ੈਂਪੂ ਸ਼ੈਂਪੂ ਲਾ ਕੇ ਬੈਠਾ ਸੀ।
ਲੈ ਕੱਪੜੇ ਪਾਏ ਹੋਏ ਸੀ ਤੁਸੀਂ, ਮੈਂ ਕੱਪੜੇ ਹਜੇ ਪਾ ਰਿਹਾ ਸੀਗਾ।
ਹਾਂ, ਕੱਪੜੇ ਤੁਸੀਂ ਨੰਗੇ ਫਿਰਦੇ ਸੀ।
ਮੈਂ ਕੱਪੜੇ ਪਾ ਰਿਹਾ ਸੀ।
ਵੈਸੇ ਇੱਕ ਗੱਲ ਸੋਚਣ ਵਾਲੀ ਹੈ ਬਾਈ, ਆਪਾਂ ਆਉਂਦੇ ਇਹਨਾਂ ਕੋਲ ਹਨੇ, ਤੇ 2 ਦਿਨਾਂ ਬਾਅਦ ਹੀ ਬਿਮਾਰ ਹੋ ਕੇ ਬਹਿ ਜਾਂਦਾ, ਮੈਂ ਬਿਮਾਰ ਆ, ਮੈਂ ਐਵੇਂ ਆ ਹਨੇ।
ਹਾਂਜੀ। ਗੱਲ ਸਹੀ ਹੈ ਜਮਾ। ਹਾਂ, ਊਂ ਬਾਈ ਗੇਮ ਖੇਡੀ ਜਾਂਦਾ ਰਹਿੰਦਾ ਸਾਰਾ ਦਿਨ ਬੈਠਾ,
ਹਾਂ, ਭਾਬੀ ਆ ਜਾਂਦੀ ਆ ਉਦੋਂ ਵਿੱਚ ਲਕੋ ਲੈਂਦਾ ਫੋਨ।
ਸਾਹ ਚੜ ਜਾਂਦਾ ਬਾਈ ਦਾ।
ਅੱਛਾ, ਇਹ ਬੰਦੇ ਦੀ ਮੈਂ ਇੱਕ ਦੇਖਿਆ ਨੌਟੰਕੀ ਹਨੇ, ਮਤਲਬ ਜਦੋਂ ਭਾਬੀ ਡਿਊਟੀ ਤੇ ਚੱਲ ਜਾਂਦੀ ਫਿਰ ਤਾਂ ਇੱਧਰ ਚੱਲੀਏ ਘੁੰਮਣ, ਇੱਧਰ ਚੱਲੀਏ, ਉੱਧਰ ਚੱਲੀਏ।
ਹਾਂ ਹੂੰ
ਜਦੋਂ ਭਾਬੀ ਘਰੇ ਹੁੰਦੀ ਆ ਸ਼ਾਂਤ ਬੈਠਿਆ ਰਹਿੰਦਾ, ਸ਼ਾਂਤਮਈ ਮਾਹੌਲ ਦੇ ਵਿੱਚ ਹਨੇ। ਫਿਰ ਹੁਣ ਉਹ ਸਾਈਡ ਤੇ ਜਾ ਕੇ ਪੜ੍ਹ ਰਹੀ ਆ, ਆਪ ਗੇਮਾਂ ਤੇ ਲੱਗਿਆ ਹੋਇਆ ਹਨੇ। ਸਾਨੂੰ ਕਹਿੰਦਾ ਮੈਂ ਬਿਮਾਰ ਆ, ਪਰਾਂਠੇ ਲਿਆਓ।
ਹਾਂ
ਇੱਕ ਗੱਲ ਸੋਚਣ ਵਾਲੀ ਆ ਗਾਇਜ਼ ਇਹ, ਮਤਲਬ ਮੈਨੂੰ ਐਦਾਂ ਲੱਗਦਾ ਕਿ ਰਿਸ਼ਤੇਦਾਰੀ ਚ ਉਨਾ ਕੁ ਜਾਓ ਜਿੰਨਾ ਕੁ ਤੁਹਾਡੀ ਇੱਜ਼ਤ ਹੋਵੇ ਹਨੇ।
ਹਾਂ।
ਹੁਣ ਅਸੀਂ ਤਾਂ ਚਲੋ ਬੈਠੇ ਆ ਬੇਸ਼ਰਮ ਹੋਏ, ਹੁਣ ਅਸੀਂ ਕੀ ਕਰ ਸਕਦੇ ਆ ਹੈਂ?
ਅਸੀਂ ਤਾਂ ਜਦੋਂ ਦੇ ਆਏ ਆ ਪਰੌਂਠੇ ਲਾ ਰਹੇ ਆ, ਕਦੇ ਭਾਂਡੇ ਮਾਂਜ ਰਹੇ ਆ, ਕਦੇ ਚਾਹ ਬਣਾ ਰਹੇ ਆ ਅਸੀਂ।
ਕਦੇ ਭਾਂਡੇ ਮਾਂਜ ਰਹੇ ਆ, ਕਦੇ ਚਾਹ ਬਣਾ ਰਹੇ ਆ, ਹੋਰ ਕੀ ਨਾ,
ਅੱਜ ਅਸੀਂ ਪੋਚਾ ਵੀ ਲਾ ਕੇ ਹਟੇ ਆ।
ਔਖਾ ਹੀ ਹੈ। ਫਿਰ ਸਾਨੂੰ ਇਹ ਵੀ ਕਹਿਣਾ ਪੈਂਦਾ ਬੋਝ ਕੇ ਵੀ ਸਾਡੇ ਕੱਪੜੇ ਮਸ਼ੀਨ 'ਚ ਪਾ ਦਿਓ।
ਹਾਂ,
ਹੈਂ?
ਹੁਣ ਕੱਪੜੇ ਵਾਸ਼ਿੰਗ ਮਸ਼ੀਨ 'ਚ ਪਏ ਆ, ਉਹ ਵੀ ਸੁੱਕਣੇ ਪਾਉਣੇ ਆ ਜਾ ਕੇ। ਬਾਈ ਕਹਿੰਦਾ ਮੈਂ ਤਾਂ ਬਿਮਾਰ ਆ, ਤੁਸੀਂ ਕੱਪੜੇ ਸੁੱਕਣੇ ਪਾ ਲਿਓ ਆ ਕੇ।
ਇਸ ਤੋਂ ਚੰਗਾ ਤਾਂ ਬਾਈ ਆਪਾਂ ਲੋਕਲ ਬੱਸ ਖੜੀ ਹੈ ਚੰਡੀਗੜ੍ਹ ਵਾਲੀ, ਇਹ ਫੜੀਏ ਤੇ ਚੱਲੀਏ। ਮੈਂ ਕਹਿੰਦਾ
ਮੈਂ ਕਹਿੰਦਾ ਬਾਈ ਆਪਾਂ ਧਰਮਸ਼ਾਲਾ 'ਚ ਚੱਲਦੇ ਆ ਕਿਸੇ 'ਚ।
ਇੱਥੇ ਇੱਕ ਆਸਰਾ ਟੈਂਟ ਨਹੀਂ ਲੱਗਿਆ ਹੋਇਆ ਜਿੱਥੇ ਆਸਰਾ ਲਿਖਿਆ ਹੁੰਦਾ ਬਾਹਰ ਹਨੇ, ਚਿੱਟੇ ਟੈਂਟ।
ਹਾਂ, ਆਪਾਂ ਉੱਥੇ ਚੱਲਦੇ ਆ, ਨਾਲੇ ਕੰਬਲ ਦੋ ਦੋ ਕੰਬਲ ਮਿਲ ਜਾਣਗੇ ਆਪਾਂ ਨੂੰ।
ਸਹੀ ਗੱਲ ਆ ਬਾਬੇ, ਔਖਾ ਹੀ ਆ ਯਾਰ। ਇੱਕ ਗੱਲ ਤਾਂ ਮੈਂ ਹਿਸਾਬ ਜਿਹਾ ਲਾ ਲਿਆ, ਦਾਰੇ ਦਾ ਤਾਂ ਸੱਚੀ ਔਖਾ। ਐ ਦੇਖਿਆ ਐ ਫੂਕਾ ਮਾਰੀ ਜਾਵੇ ਰਾਤ ਨੂੰ ਮੇਰੇ ਮੂੰਹ ਕਣੀ ਵੀ ਇਹ ਵੀ ਬਿਮਾਰ ਹੋ ਜਾਏ, ਮੈਨੂੰ ਵੀ ਖਾਂਸੀ ਕਰਤੀ, ਮੇਰਾ ਵੀ ਗਲਾ ਖਰਾਬ ਹੋ ਗਿਆ। ਮੈਂ ਬੋਲ ਰਿਹਾ ਤੁਹਾਨੂੰ ਪਤਾ ਲੱਗ ਰਿਹਾ ਹੋਣਾ, ਉਹ ਗਲਾ ਛਿੱਲਿਆ ਪਿਆ ਜਮਾ ਹਨੇ। ਸਾਨੂੰ ਵੀ ਜਾਣ ਕੇ ਮਤਲਬ ਵੀ ਇਹ ਵੀ ਬਿਮਾਰ ਹੋ ਜਾਣ ਬੰਦਾ ਯਾਰ। ਹੁਣ ਤੁਸੀਂ ਐਂ ਲਾ ਲਓ ਵੀ ਭਾਬੀ ਨੇ 2 ਵਜੇ ਡਿਊਟੀ ਤੇ ਚਲੇ ਜਾਣਾਗਾ, ਉਸ ਤੋਂ ਬਾਅਦ ਉਹ ਡਿਊਟੀ ਤੇ ਗਏ, ਇਹਨੇ ਐ ਬਾਂਦਰ ਵਾਂਗੂ ਛਾਲ ਮਾਰ ਕੇ ਖੜਾ ਹੋ ਜਾਣਾ ਤੇ ਕਹਿਣਾ ਲੈ ਚੱਲ ਚੱਲੀਏ 17 ਘੁੰਮਣ, ਚੱਲ ਚੱਲੀਏ 22 ਘੁੰਮਣ, ਚੱਲ ਚੱਲੀਏ ਲੇਕ ਤੇ, ਚੱਲ ਚੱਲੀਏ ਰੌਕ ਗਾਰਡਨ, ਕਿਤੇ ਉੱਥੇ ਕਦੇ ਉੱਥੇ, 3v2 34 35 15।
ਹੂੰ ਫੇਰ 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 ਬਣ ਗਿਆ ਰੀਲਾਂ, ਹੈਨਾ?
ਹਾਂ ਪਰੌਂਠਿਆਂ ਵਾਲਾ ਵੀ ਮੈਨੂੰ ਲੱਗਦਾ ਅੱਜ ਐ ਨਹੀਂ ਪਤਾ ਭੱਜ ਗਿਆ ਹੋਵੇ।
ਪਰੌਂਠੇ ਵਾਲਾ ਨਾ ਜਾਵੇ।
1 ਵਜੇ ਖੜਦਾ, 1 ਵਜੇ ਤੱਕ ਖੜਦਾ ਬਈ ਉਹ।
ਬਈ ਜੇ ਪਰੌਂਠੇ ਵਾਲਾ ਚਲਾ ਗਿਆ ਨਾ, ਆਪਾਂ ਨੂੰ ਫੇਰ ਆਟਾ ਗੁੰਨਣਾ ਪੈਣਾ ਜਾ ਕੇ, ਹੈਨਾ?
ਉਹ ਸਾਲਾ ਇਹ ਵੀ ਪੰਗਾ ਨੇ।
ਰੋਟੀਆਂ ਫੇਰ ਲਾਉਣੀਆਂ, ਸਬਜ਼ੀ ਵੀ ਬਣਾਉਣੀ ਪੈਣੀ ਆ।
ਐ ਕਰਾਂਗੇ ਫਿਰ ਨੂਨ ਪਾਏ ਪਰਾਂਠੇ ਬਣਾ ਲਾਂਗੇ।
ਚਾਹ ਨਾਲ ਖਵਾ ਦਾਂਗੇ ਇਹਨਾਂ ਨੂੰ। ਅੱਛਾ, ਉਦੋਂ ਮੈਂ ਪਰਾਂਠੇ ਬਣਾਏ, ਬਾਅਦ ਚ ਨਗੋਚਾਂ ਹੀ ਕੱਢੀ ਗਏ ਦੋਨੋਂ ਜੀ।
ਨਹੀਂ ਬਾਈ, ਹਾਂ ਉਹੀ
ਆਹ ਪਤਲਾ ਬਣਾਤਾ, ਆਹ ਵਿੰਗਾ ਬਣਾ। ਦੱਸ ਤੁਸੀਂ ਖਾਣਾ ਜਾਂ ਉਹਦੀ ਸ਼ੇਪ ਦੇਖਣੀ ਆ ਵੀ ਤੁਹਾਨੂੰ ਸਵਾਦ ਦੇਖਣਾ? ਇਹ ਤੁਹਾਨੂੰ ਖਾ ਲਓ, ਸਵਾਦ ਲੱਗ ਰਹੇ ਨੇ। ਵਿੰਗਾ ਬਣਾਤਾ, ਟੇਡਾ ਬਣਾਤਾ, ਐ ਬਣਾਤਾ, ਉਵੇਂ ਬਣਾਤਾ, ਚੱਡੀ ਪਰਾਂਠਾ, ਡਾਇਰੈਕਟਰ ਪਰਾਂਠਾ, ਐਕਟਰ ਪਰਾਂਠਾ, ਕੀ ਕੀ ਕੁਝ ਕਰਿਆ ਹੈ ਹੀ ਨਹੀਂ ਬਈ। ਉਹਦਾ ਅੱਗੇ ਆ ਹੈ, ਆਓ ਅੱਗੇ ਆ, ਅੱਗੇ ਅੱਗੇ ਅੱਗੇ।
ਸੱਚੀ ਨਹੀਂ ਹੈਗਾ। ਅੱਛਾ, ਮੈਂ ਪਿਛਲੇ ਕੱਟ ਤੋਂ ਮੋੜ ਲਈ ਗੱਡੀ।
ਹਾਂ ਹਾਂ ਹਾਂ, ਪਰਮਾਤਮਾ ਕਰੇ ਹੋ ਬਈ। ਦੇਖੀ ਮਾੜਿਆ ਵਾਲਾ ਉਹ ਰਹਿ ਗਿਆ ਪਿੱਛੇ।
ਹੈਗਾ ਹੈਗਾ।
ਪਹੁੰਚ ਗਏ ਆਪਣੇ ਯਾਰ ਕੋਲ, ਪਰਾਂਠਿਆਂ ਵਾਲੇ ਕੋਲ। ਉਹ ਦੇਖ ਕਿਉਂ ਬਾਲੇ ਘੈਂਟ ਪਰਾਂਠੇ ਬਣਾਉਂਦਾ ਸੀ। ਐਡੇ ਐਡੇ ਵੱਡੇ ਰੈਸਟੋਰੈਂਟਾਂ ਦੇ ਪਰਾਂਠੇ ਵੀ ਖਾ ਕੇ ਦੇਖ ਲਏ ਹੈਂ, ਵੱਡੀਆਂ ਵੱਡੀਆਂ ਮਾਰਕੀਟਾਂ ਦੇ ਪਰਾਂਠੇ ਵੀ ਖਾ ਕੇ ਦੇਖ ਲਏ, ਸਾਰੇ ਕਿਤੇ ਪਰਾਂਠੇ ਖਾ ਕੇ ਦੇਖ ਲਏ, ਪਰ ਆਹ ਬੰਦੇ ਵਰਗੇ ਪਰਾਂਠੇ ਨਾ ਲਾਜਵਾਬ। ਬਹੁਤ ਘੈਂਟ ਪਰੌਂਠੇ ਬਣਾਉਂਦਾ ਇਹ। ਆ ਦੇਖੋ ਪਰਾਂਠੇ ਦੇਖੋ ਤੁਸੀਂ, ਠੀਕ ਹੈ। ਇੱਕ ਜਣਾ ਫੋਨ ਤੇ ਲੱਗ ਰਿਹਾ, ਇੱਕ ਘਿਓ ਜਾਂ ਤੇਲ ਜਿਹਾ ਲਾਈ ਜਾਂਦਾ, ਇਧਰ ਆਲੇ ਦੁਆਲੇ ਖਾਈ ਜਾਂਦੇ ਆ। ਹਾਂ ਬਾਈ, ਕਿੰਨੇ ਖਾਓਗੇ?
ਹਜੇ ਤਾਂ ਇੱਕ ਹੀ ਖਾਵਾਂਗੇ ਫਿਰ ਹਜੇ ਤਾਂ ਇੱਕ ਹੀ ਖਾਵਾਂਗੇ, ਫਿਰ ਦੇਖਦੇ ਹਾਂ ਅੱਗੇ।
ਹੈਂ, ਇੱਕੇ ਖਾਓਗੇ?
ਹਾਂ,
ਮੈਂ ਵੀ ਦੇਖਾਂ ਕਿਵੇਂ ਜਾਂਦੇ। ਮਾਰਿਆ ਪਲਟਾ ਕੇ। ਡਿਸਾਈਡ ਕੀਤਾ ਜਾ ਰਿਹਾ ਕਿ ਪਰਾਂਠੇ ਕਿੰਨੇ ਕਿੰਨੇ ਖਾਏ ਜਾਣ। ਬਾਈ ਤਾਂ ਕਹਿੰਦਾ ਮੈਂ ਜ਼ਿਆਦਾ ਨਹੀਂ ਤਾਂ ਢਾਈ ਕੁ ਪਰਾਂਠੇ ਤਾਂ ਖਾ ਹੀ ਲਊਂਗਾ। ਢਾਈ ਉਹ ਤਾਂ ਕਿਉਂਕਿ ਸਾਨੂੰ ਤਿੰਨ ਤਿੰਨ ਦੀ ਭੁੱਖ ਹੁੰਦੀ ਹੈ, ਜਿਹੜਾ ਲਾਸਟ ਵਾਲਾ ਇੱਕ ਹੁੰਦਾ ਉਹ ਅਸੀਂ ਅੱਧਾ ਅੱਧਾ ਖਾ ਲੈਂਦੇ ਹੁੰਦੇ ਆ। ਢਾਈ ਢਾਈ ਹੋ ਜਾਣਗੇ ਹੁਣ ਸਾਡੇ ਦੋਨਾਂ ਦੇ ਪਰਾਂਠੇ। ਠੀਕ ਹੈ ਬਾਈ। ਆ ਬੰਦਾ ਜਿਹੜਾ ਸਾਹਮਣੇ ਆ ਰਿਹਾ ਹਨੇ, ਤੇ ਇਹ ਪਲਾਂਟਸ ਬਾਰੇ ਮੈਂ ਉਹ ਦਾਰਾ ਵੀ ਕਹਿ ਰਿਹਾ ਸੀ, ਕਹਿੰਦਾ ਆਪਾਂ ਨੇ ਲੈਣੇ ਆ। ਕੀ ਹਿਸਾਬ ਕਿਤਾਬ ਆ ਬ్రో ਇਹਦਾ?
कौन सा ये वाले?
ਹਾਂ,
ये 350 का, ये 650 का, ये 450 का।
ਨਹੀਂ ਲੈ ਕੇ ਕਿੱਥੋਂ ਆਉਂਦੇ ਹੋ ਤੁਸੀਂ? ਲੈ ਕੇ ਕਿੱਥੋਂ ਆਉਂਦੇ ਹੋ?
ये तो बॉम्बे से आते हैं।
ਬੰਬੇ ਸੇ? ਅੱਛਾ, ਚੱਲੇ ਬੰਬੇ ਪਲਾਂਟਸ।
ये 3 लेयर वाला, ये 2 लेयर वाले।
ਫਿਰ ਇਹ ਬੰਬੇ ਤੋਂ ਆਉਂਦੇ ਨੇ, ਪੰਜਾਬ 'ਚ ਹੋ ਜਾਣਗੇ?
हो जाते हैं सर, होंगे क्यों नहीं,
ਹੈ, ਕਹਿੰਦਾ ਬੰਬੇ ਤੋਂ ਆਉਂਦੇ ਨੇ, ਮੈਂ ਪੰਜਾਬ 'ਚ ਹੋ ਜਾਣਗੇ।
हो जाते हैं।
ਵੈਦਰ ਦਾ ਫਰਕ ਨਹੀਂ ਹੈਗਾ।
दे दूँ?
ਮੈਂ ਕਿਹਾ ਹੀ ਵਾਲ ਆ ਰਹੇ ਯਾਰ, 50-50 ਰੁਪਏ ਵਾਲੀ ਗੱਲ ਕਰ।
कौन सा लेना है ले लो।
ਕਿੰਨੇ ਦਾ?
50 रुपये का तो गिलास है,
ਕਿੰਨੇ ਦਾ ਹੈਗਾ?
300 ਹੈ।
कम दे देना अगर लेना है तो।
ਮੈਂ ਰੁਪਈਏ 50 ਹੈ।
50 50 में कहाँ होगा?
ਦੇਖ ਲਾ, ਇਹਨੇ ਤਾਂ ਢਿੱਡ ਵੀ ਨਹੀਂ ਭਰਨਾ, ਉਹ ਤਾਂ ਢਿੱਡ ਵੀ ਭਰਨਗੇ। ਇੱਧਰ ਬਾਈ ਖਾ ਰਹੇ ਆ ਪਰੌਂਠੇ। ਬਾਈ ਕਿਵੇਂ ਜੀ ਸਵਾਦ ਪਰੌਂਠੇ ਦਾ? ਵਧੀਆ? ਸ਼ਰਮਾ ਗਏ।
ਵਧੀਆ ਪਰੌਂਠਾ
ਵਧੀਆ ਪਰੌਂਠਾ, ਚੰਡੀਗੜ੍ਹ ਦਾ ਵਧੀਆ ਪਰੌਂਠਾ ਹੈ।
ਚੰਡੀਗੜ੍ਹ ਦਾ। 18 ਦੀ ਮਾਰਕੀਟ, 18 ਦੀ ਮਾਰਕੀਟ।
ਹੈ 18 ਦੀ ਮਾਰਕੀਟ ਹੈ, ਠੀਕ ਹੈ। 18D ਹੈ ਮੈਨੂੰ ਲੱਗਦਾ ਨਾ, 18C।
ਸੀ ਹੈ।
18C ਦੀ ਮਾਰਕੀਟ ਦੇ ਵਿੱਚ ਪਰੌਂਠਾ ਲਾਉਂਦਾ ਮਿੱਤਰ ਯਾਰ ਘੈਂਟ ਬਣਾਉਂਦਾ। ਉਹ ਦੇਖੀ, ਉਹ ਪਰਾਂ ਸਾਈਡ ਤੇ ਸ਼ਰਮਾਈ ਜਾ ਰਿਹਾ। ਕਿਉਂ, ਨਵਾਂ ਨਵਾਂ ਵਿਆਹ ਹੋਇਆ, ਉੱਪਰ ਤਾਂ ਝਾਕ ਲੈ।
ਲੋ ਜੀ, ਆਹ ਮੁੰਡਾ ਸਾਡਾ ਲੱਗ ਗਿਆ ਪਰੌਂਠੇ ਖਾਣ। ਹਾਂਜੀ ਬਈ, ਕਿਵੇਂ ਲੱਗ ਰਹੇ ਪਰੌਂਠੇ?
ਯਾਰ ਇੱਕ ਤਾਂ ਨਾ ਆਪਦਾ ਵੀ ਖਾਲਾ ਠੰਡਾ ਹੋ ਜਾਣਾ ਭਰਾਵਾ।
ਮੈਂ ਖਾਨਾਗਾ। ਆ ਮੇਰਾ ਪਰੌਂਠਾ ਆ ਗਿਆ, ਇਹ ਆਹ ਬਾਈ ਦਾ ਪਰੌਂਠਾ ਆ ਗਿਆ।
ਪਰੌਂਠਾ ਘੈਂਟ ਆ, ਪਰ ਐ ਆ ਵੀ ਬਾਹਰ ਆਉਣ ਦਾ ਫਾਇਦਾ ਤਾਂ ਹੈ, ਭਾਬੀ ਦੀਆਂ ਗਾਲਾਂ ਤੋਂ ਬਚ ਜਾਣੇ ਆ, ਦਾਰੇ ਦੀ ਬਿਮਾਰੀ ਤੋਂ ਬਚ ਜਾਣੇ ਆ, ਬਾਹਰ ਪਰੌਂਠੇ ਵੀ ਖਾ ਜਾਣੇ, ਨਾਲੇ 2 ਮਿੰਟ ਸਕੂਨ ਵੀ ਮਿਲ ਜਾਂਦਾ ਹਨੇ।
ਨਾਲੇ ਪਰੌਂਠੇ ਖਾ ਜਾਂਦੇ। ਹਾਂ,
ਸਹੀ ਆ,
ਨਾਲੇ ਸਾਨੂੰ ਥੋੜੀ ਜਿਹੀ ਰਾਹਤ ਮਿਲ ਜਾਂਦੀ ਆ।
ਖੁੱਲ ਮਿਲ ਜਾਂਦੀ ਆ।
ਹਾਂ, ਖੁੱਲ੍ਹ ਮਿਲ ਜਾਂਦੀ, ਰਾਹਤ ਮਿਲ ਜਾਂਦੀ ਸਾਨੂੰ।
ਸਹੀ ਗੱਲ ਹੈ।
ਹਾਂ
ਪਰਾਂਠੇ ਵਾਕਈ ਘੈਂਟ ਨੇ ਬਾਬੇ ਤੇਰੇ ਪਰਾਂਠੇ ਸੱਚੋ ਘੈਂਟ ਨੇ
ਹਾਂ, ਬਾਈ ਹੁਣਾਂ ਦੇ ਪਰੌਂਠੇ ਘੈਂਟ ਹੁੰਦੇ ਨੇ।
ਹਨੇ। ਚੀਅਰਸ। ਚਾਹ ਦੇ ਹੀ ਵੱਟ ਕੱਢੇ ਪਏ ਨੇ ਹਨੇ, ਘੈਂਟ ਹੋਇਆ ਪਿਆ ਕੰਮ।
ਇਹ ਬੰਦਾ ਸ਼ਰਮਾ ਜਾਂਦਾ ਹੈ ਯਾਰ।
ਇਹ ਤਾਂ ਬਹੁਤ ਹੱਸਦਾ, ਲੈ ਦੇਖ ਮੂੰਹ ਦੇਖ ਇਹਦਾ ਪੂਰਾ ਸ਼ਾਹਰੁਖ ਖਾਨ ਵਰਗਾ। ਕਿਉਂ ਸ਼ਾਹਰੁਖ ਖਾਨ ਵੀ ਪਰੌਂਠਿਆਂ ਨੂੰ ਐਂ ਲਾਉਂਦਾ ਰਿਹਾ ਕਿਆ ਉਹ, ਤਾਂ ਹੀ ਸ਼ਾਹਰੁਖ ਖਾਨ ਗੱਭਰੂ ਲਿਆ ਵੀ। ਆ ਹੋ ਗਏ ਪਰੌਂਠੇ ਪੈਕ ਮਿੱਤਰ ਪਿਆਰੇ ਦੇ। ਸੋ ਹੁਣ ਆਪਾਂ ਚੱਲੇ ਆਂ ਤੇ ਕਰਾਲੇ ਬਈ ਪੈਕ, ਦੇਖੋ ਚੂਮਦੇ ਆ। ਹੁਣ ਆਪਾਂ ਨੂੰ ਬੰਦੇ ਕੁਝ ਕਹਿ ਨਹੀਂ ਸਕਦੇ, ਹੈ ਕਹਿ ਨਹੀਂ ਸਕਦੇ ਹੁਣ, ਉਹਨਾਂ ਦੀ ਮਜਾਲ ਕੀ ਆਪਾਂ ਨੂੰ ਕੁਝ ਕਹਿ ਜਾਣਾ।
ਹੁਣ ਨਹੀਂ ਕਹਿ ਸਕਦਾ।
ਲੋ ਜੀ ਮਿੱਤਰੋ, ਪਰਾਂਠੇ ਲੈ ਲਏ ਆਪਾਂ ਨੇ। ਪਰਾਂਠੇ ਲੈ ਕੇ ਵਿੱਚ ਫੋਨ ਵੀ ਆਈ ਜਾਂਦਾ, ਕੌਣ ਆ ਇਹ, ਚੱਲ ਇਹਨੂੰ ਬਾਅਦ ਚ ਦੇਖਦੇ ਆਪਾਂ। ਪਰੌਂਠੇ ਲੈ ਲਏ ਮਿੱਤਰ ਪਿਆਰਿਆਂ ਦੇ ਤੇ ਪਰੌਂਠੇ ਆਪਣੇ ਹੱਥ 'ਚ ਨੇ। ਹੁਣ ਬੰਦੇ ਆਪਣੇ ਅੱਗੇ ਬੋਲ ਵੀ ਨਹੀਂ ਸਕਦੇ, ਗਰਦਨ ਨੀਵੀਂ ਕਰਕੇ ਪਰੌਂਠੇ ਖਾਣਗੇ ਬਾਈ, ਐ ਨੀਵੀਂ ਕਰਕੇ, ਉੱਪਰ ਐ ਨਹੀਂ ਦੇਖਣਗੇ ਵੀ ਹਾਂ ਹੈਂ ਐ ਝੁਕਾ ਦੇਣੇ ਆਪਾਂ ਤਾਂ ਗਰਦਨ ਬੰਦੇ ਨੇ। ਸਿਰਫ 160 ਰੁਪਏ ਚ ਅਸੀਂ ਗਰਦਨਾਂ ਝੁਕਾ ਦੇਣੇ ਬੰਦੇ, ਨੀਵੇਂ ਕਰ ਦੇਣੇ ਸੀ ਬੰਦੇ ਨੂੰ ਸਿਰਫ 160 ਰੁਪਏ ਚ। ਦੇਖ ਲਓ ਇੰਨੀ ਆਪਣੀ ਤਾਕਤ ਆ, ਦੇਖ ਲੈ ਇਹ ਪੈਸੇ ਦੀ ਤਾਕਤ ਆ ਐਕਚੁਅਲੀ।
ਤਾਕਤ।
ਜੇ ਪੈਸਾ ਬੋਲਦਾ ਹੁੰਦਾ ਫਿਲਮ ਵੀ ਆ ਰਹੀ ਹੈ, ਹੋਰ ਕੀ ਨਾ। ਠੀਕ ਹੈ, ਮਤਲਬ ਘੈਂਟ ਵਾਲਾ ਕੰਮ। ਲੈ ਫੇਰ ਫੋਨ ਆਈ ਜਾਂਦਾ ਯਾਰ ਵਿੱਚ, ਰੁਕ ਜਾਓ ਫੇਰ ਕੱਟ ਦਿੰਦੇ ਆਪਾਂ। ਬੜੀ ਤੱਕ ਹੈ ਸਾਡੀ, ਪਰੌਂਠੇ ਵਾਲਾ ਵੀ ਮੰਨ ਗਿਆ ਵੀ ਗੱਭਰੂ ਤਾਂ ਪਹਿਲੀ ਵਾਰ ਇਹੀ ਆਏ ਨੇ ਸੋਹਣੇ ਸੁਨੱਖੇ ਮੇਰੀ ਰੇਹੜੀ ਦੇ ਉੱਤੇ। ਠੀਕ ਹੈ, ਪਹਿਲਾਂ ਤਾਂ ਬੁੜੇ ਵਡੇਰੇ ਹੀ ਆਉਂਦੇ ਨੇ ਮਤਲਬ ਖਾਣ, ਪਹਿਲੀ ਵਾਰ ਜਵਾਨੀ ਪਹੁੰਚੀ ਉਹਨਾਂ ਲਈ ਪਰੌਂਠੇ ਖਾਣ ਹੈਂ। ਫਿਰ ਉਹਨਾਂ ਨੇ ਜਵਾਨੀ ਦੀ ਚੰਗੀ ਸੇਵਾ ਵੀ ਕੀਤੀ, ਚੰਗਾ ਮੱਖਣ ਹੈਂ, ਚੰਗਾ ਅਚਾਰ, ਚਟਨੀ, ਦਹੀਂ, ਉਹ ਘੈਂਟ ਆ ਨੇ ਚੀਜ਼ ਕੌਲੀ ਦੇ ਵਿੱਚ ਪਾ ਕੇ ਸਾਰੀਆਂ ਚੀਜ਼ਾਂ।
ਹਾਂ ਹਾਂ, ਉਹ ਮਿਕਸ ਕਰਕੇ ਦਿੰਦੇ ਆ ਨਾ ਜਿਹੜਾ, ਉਹ ਵਧੀਆ ਲੱਗਦਾ ਨਾਲ।
ਅੱਛਾ ਮੈਨੂੰ ਏਦਾਂ ਲੱਗਦਾ ਹੁੰਦਾ ਸਟਰੀਟ ਫੂਡ ਟੇਸਟੀ ਹੁੰਦਾ। ਹੁਣ ਜੇ ਇਹੀ ਪਰਾਂਠਾ ਆਪਾਂ ਕਿਤੇ ਹੋਰ ਜਾ ਕੇ ਜਾਂ ਖਾਂਦੇ, ਘੱਟੋ ਘੱਟ ਘੱਟੋ ਘੱਟ ਜੇ ਜ਼ਿਆਦਾ ਨਹੀਂ, ਫੇਰ ਫੋਨ ਆਈ ਜਾਂਦਾ ਯਾਰ, ਰੁਕ ਜਾ। ਘੱਟੋ ਘੱਟ ਜੇ ਜ਼ਿਆਦਾ ਨਹੀਂ ਤਾਂ 70-80 ਰੁਪਏ ਦਾ ਪਰਾਂਠਾ ਹੋਣਾ ਸੀ, ਨਾਲੇ ਉਹ ਟੇਸਟ ਵੀ ਨਹੀਂ ਆਉਣਾ ਸੀ ਜਿਹੜਾ ਇੱਥੇ ਖੜ ਕੇ ਆਪਣੇ ਟੇਸਟ ਕੀਤਾ, ਹਨਾ?
ਇੱਕ ਨਾ ਸਟਰੀਟ ਫੂਡ ਤੇ ਤੁਸੀਂ ਦੇਖੋ ਕਿ ਫਰੈਸ਼ ਚੀਜ਼ ਮਿਲਦੀ ਆ, ਕਿਉਂਕਿ ਉਹ ਸਟਾਕ ਸਿਰਫ ਉਹਨਾਂ ਕੁ ਅਵੇਲੇਬਲ ਕਰਦੇ ਆ, ਉਹਨਾਂ ਕੁ ਲੈ ਕੇ ਆਉਂਦੇ ਆ ਜਿੰਨਾ ਕੁ ਉਹਨਾਂ ਦਾ ਇੱਕ ਦਿਨ ਦੇ ਵਿੱਚ ਲੱਗ ਜੇ,
ਹੂੰ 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 ਸਹੀ ਗੱਲ ਹੈ।
ਹਨਾ।
ਪਰ ਉਹਨਾਂ ਨੂੰ ਤਾਂ ਇਹ ਗੱਲ ਕਿੱਥੇ ਪਤਾ ਜਿਹੜੇ ਘਰੇ ਬੈਠੇ ਨੇ,
ਹਾਂ,
ਬੱਚੇ ਆ ਤਾਂ ਯਾਰ। ਚੱਲ ਕੋਈ ਗੱਲ ਨਹੀਂ, ਸਮਝਾਵਾਂਗੇ ਆਪਾਂ ਦਾਰੇ ਨੂੰ ਵੀ ਏਦਾਂ ਨਾ ਕਰਿਆ ਕਰ, ਵੱਡੇ ਵੱਡੇ ਰੈਸਟੋਰੈਂਟ 'ਚ ਸਾਨੂੰ ਨਾ ਲੈ ਕੇ ਜਾਇਆ ਕਰ ਖਾਣ ਪੀਣ, ਅਸੀਂ ਉਹਨੇ ਜੋਗੇ ਨਹੀਂ ਆ, ਅਸੀਂ ਇੱਥੇ ਹੀ ਖਾਵਾਂਗੇ, ਹੋਰ ਕੀ ਨਾ। ਲਓ ਬਸ ਆਪਣਾ ਸਿਰਫ 5 ਮਿੰਟ ਦਾ ਰਸਤਾ ਸੀ ਪਰੌਂਠੇ ਤੋਂ ਲੈ ਕੇ ਘਰ ਦਾ, ਜਿਹੜੀ ਵਿੱਚ ਫਾਸਲਾ ਉਹ ਸਿਰਫ 5 ਮਿੰਟ ਦਾ।
ਸਾਡਾ
ਬਸ ਪਹੁੰਚ ਗਏ ਆਪਾਂ ਘਰੇ, ਕਿਉਂਕਿ ਆਪਾਂ 18 ਸੀ ਗਏ ਸੀ, ਆਪਣਾ ਘਰ ਆ 19D, ਹੈ ਨਾ, 19B, ਆਪਣਾ ਘਰ 19B ਤੇ ਆਪਾਂ ਗਏ ਸੀ 18 ਸੀ।
19-20 ਦੇ ਵਿੱਚ।
ਸਾਡਾ ਘਰ ਐ 19B ਕੁੜੇ, ਤੂੰ ਪਰੌਂਠੇ ਪਕਾਂਦੀ 18 ਸੀ ਕੁੜੇ, ਮੈਂ ਖੜ ਕੇ ਖਾਏ ਰੇੜੀ ਉੱਤੇ ਤੇਰੇ ਪਰੌਂਠੇ ਚਟਨੀ ਹਰੀ ਨਾਲ। ਓਏ ਤੂੰ ਹਰੀ ਝੰਡੀ ਦੇਤੀ ਨੀ, ਮੈਂ ਥੋੜੀ ਸਮਾਈਲ ਜੀ ਦੇਤੀ ਨੀ, ਬਸ ਫਿਰ ਗੱਲ ਜੀ ਬਣ ਗਈ ਨੀ, ਅਸੀਂ ਪਰੌਂਠੇ ਲੈ ਕੇ ਆ ਗਏ ਕੁੜੇ। ਐ ਦਾ ਰਾਈਟਰ ਮੈਂ, actually I am writer, I am director, I am love charger, no sorry, I am love guru, love guru. This is music director, no, he is music director. ਨਹੀਂ ਸੌਰੀ, ਗਲਤ ਨਹੀਂ ਕਿ she is ਕਹਿਣਾ ਸੀ ਇਹਨੇ, he is music director. So ਅਸੀਂ ਪਹੁੰਚ ਗਏ ਘਰੇ। ਬਸ ਬੰਦਿਆਂ ਦੀਆਂ ਧੌਣਾਂ ਐ ਝੁਕਾ ਦੇਣੀਆਂ ਨੇ ਤੇ ਬੰਦੇ ਨੂੰ ਉੱਪਰ ਦੇਖਣ ਹੀ ਦੇਣਾ। ਪਰੌਂਠੇ ਐ ਸਿੱਟਣੇ ਉਹਨਾਂ ਨੂੰ, ਉਹ ਮਤਲਬ ਸਿੱਟਣੇ ਨਹੀਂ, ਐ ਦੇਣੇ ਆ ਪਰੌਂਠੇ ਵੀ, ਲੈ ਖਾ ਲਓ। ਆ ਗਏ ਘਰੇ, ਆ ਗਏ। ਲਓ ਵੀ ਮਿੱਤਰੋ, ਆਪਾਂ ਘਰੇ ਪਹੁੰਚ ਗਏ। ਸਾਡੇ ਅੱਗੇ ਕਬਾੜ ਵਾਲਾ ਜਾ ਰਿਹਾ ਗੱਤੇ। ਉਹ ਸੱਚ ਕਬਾੜ ਵੀ ਤਾਂ ਪਿਆ ਆਪਣੇ ਉੱਪਰ। ਭਾਈ ਇੱਕ ਸਕੀਮ ਹੈ, ਜਿਹੜੇ ਗੱਤੇ ਗੁੱਤੇ ਉੱਪਰ ਪਏ ਨੇ, ਪੀਪੇ ਪੂਪੇ ਖਾਲੀ, ਉਹ ਵੇਚ ਕੇ ਆਪਣੀ ਰਾਤ ਵਾਲੀ ਰੋਟੀ ਤੇ ਜੁਗਾੜ ਹੋ ਜਾਊਗਾ,
ਹੂੰ ਹਾਂ, ਗੱਲ ਸਹੀ ਹੈ ਨਾ।
ਹੈਨੇ?
ਨਹੀਂ ਤਾਂ ਫਿਰ, ਨਹੀਂ ਤਾਂ ਔਖਾ ਗਾ, ਜਾਂ ਜੇਬ 'ਚੋਂ ਆਪਾਂ ਨੂੰ ਲਾਉਣੇ ਪੈਣਗੇ ਜਾਂ ਫਿਰ ਰੋਟੀਆਂ ਫੇਰ ਲਾਉਣੀਆਂ ਪੈਣੀਆਂ ਆਪਾਂ ਨੂੰ ਰਾਤ ਨੂੰ।
ਨਹੀਂ ਤਾਂ ਔਖਾ ਆਪਾਂ ਨੂੰ ਜੇਬ 'ਚ ਲਾਣੇ ਪੈਣਗੇ। ਰਾਹ ਸਕੀਮ ਸਹੀ ਹੈ, ਜਿਹੜਾ ਉੱਪਰ ਕਬਾੜ ਕਬੂੜ ਪਿਆ, ਨਾਲੇ ਉਹ ਫਿਰਦਾ ਗਾ ਵੇਚਣ ਵਾਲਾ ਰੱਦੀ ਵਾਲਾ, ਨਾਲੇ ਤਾਂ ਉਹ ਵੇਚ ਦੇਣਾ, ਜਿਹੜਾ 150 ਰੁਪਏ ਦਾ ਹੋਊਗਾ ਬਹੁਤ ਹੁੰਦਾ ਕਿਤੇ, ਆਪਣੀ ਰਾਤ ਵਾਲੀ ਰੋਟੀ ਦਾ ਕੰਮ ਸਰ ਜਾ, ਜੁਗਾੜ ਸੈੱਟ ਹੋ ਜਾਣਾ, ਹਨੇ?
ਹੂੰ ਹੂੰ ਰਾਤ ਵਾਲੀ ਰੋਟੀ ਦਾ ਕੰਮ ਸਰ ਜੂ ਆਪਣਾ। ਹਾਂ,
ਨਾਲੇ ਆਪਾਂ ਨੂੰ ਕਹਿਣ ਜੋਗੇ ਨਹੀਂ ਉੱਪਰਲੇ ਬੰਦੇ ਵੀ ਤੁਸੀਂ ਆਪਣੀ ਜੇਬ 'ਚ ਕੁਝ ਲਾਉਂਦੇ ਨਹੀਂ ਕਿ ਨਹੀਂ।
ਹੁਣ
ਬਸ ਸਹੀ ਹੈ, ਸਕੀਮ ਸੈੱਟ ਹੈ। ਇਸ ਤੋਂ ਪਹਿਲਾਂ ਕਬਾੜ ਵਾਲਾ ਲੰਘੇ, ਗੱਡੀ 'ਚ ਉਤਰੀਏ।
ਚਲੋ ਆਪਾਂ ਕਬਾੜ ਲੈ ਕੇ ਆਉਣੇ ਆ।
ਚਲੋ ਚਲੋ। ਓਏ
ਆਵਾਜ਼ ਮਾਰ ਕਬਾੜ ਵਾਲ ਨੂੰ, ਭੱਜੂਗਾ।
ਅੱਜ ਤਾਂ ਉੱਥੇ ਹੀ ਖੜਾ। भाई जाना मत, ठीक है, हम लेके आ रहे हैं ऊपर से रद्दी।
ਚਲੋ ਚਲੋ ਬਾਈ। ਉੱਚ ਅਸੀਂ ਪਰਾਂਠੇ ਵੀ ਲੈ ਆਏ, ਠੀਕ ਹੈ। ਇਹ ਫੇਰ ਵੀ ਨਹੀਂ ਸਿੱਧੇ ਮੂੰਹ ਬੋਲਦੇ। ਕਿੱਥੇ ਹੈ ਹੀ ਨਹੀਂ, ਪਹਿਲੀ ਡਰ ਕੇ ਲੈਟਰਿੰਗ ਚ ਵੜ ਗਿਆ। ਓਏ ਹੋਏ। ਹੈਲੋ ਦਾਰੇ, ਇਹਨੂੰ ਪਰੌਂਠੇ ਤਾਂ ਲਿਆ ਤੇ। ਹੁਣ ਤੁਹਾਨੂੰ ਕਿਹਾ ਸੀ ਨਾ ਗਰਦਨ ਝੁਕਾ ਦੇਣੀ ਹੈ ਬੰਦੇ ਦੀ, ਧੌਣ ਝੁਕਾ ਤੀ, ਦੇਖ ਲੈ।
ਇਹ ਤਾਂ ਹੁਣ ਆ ਖੋਲ ਰਿਹਾ, ਗਰਦਨ ਤਾਂ ਝੁਕੂਗੀ।
ਆ ਝੁਕਾਤੀ ਬਈ ਧੌਣ।
ਹੱਲ।
ਐ ਕਰਕੇ ਖੋਲ ਰਿਹਾ, ਨੀਵਾਂ ਕਰਕੇ। ਹੁਣ ਤਾਂ ਕੁਛ ਮਰਜ਼ੀ ਕਹੀ ਚੱਲ।
ਐ ਕਿਹਾ ਚੁਕਾ ਦੇਣੀ ਆ।
ਚਟਨੀ ਘੈਂਟ ਆ ਨਾ?
ਨਾ ਨਾ, ਹੋਰ ਹੀ ਲਿਆਂਦੀ, ਤੁਹਾਨੂੰ ਚਟਨੀ ਲਿਆਉਂਦਾ ਹੀ ਨਹੀਂ ਪਤਾ ਗਾ।
ਆ ਦੇ।
ਨਾਲ ਲਾਲ ਚਟਨੀ ਲਿਆਉਣੀ ਸੀ, ਨਾਲ ਦਹੀਂ ਲਿਆਉਣੀ ਸੀਗੀ।
ਮੈਨੂੰ ਪਤਾ ਸੀ ਇਹ ਬੰਦਾ ਹੈ, ਇਹਨੇ ਹਰੇਕ ਚੀਜ਼ ਚ ਨਗੋਚ ਕੱਢਣੀ ਹੁੰਦੀ ਹੈ।
ਕੱਢੂਗਾ।
ਆ ਦੇਖ ਦੇਖ, ਧੌਣ ਝੁਕਾਤੀ, ਧੌਣ ਝੁਕਾ ਕੇ ਚਟਨੀ ਪਵਾਤੀ ਬਾਬਾ ਜੀ। ਇਹ ਬੰਦਾ ਵੀ ਆਪਾਂ ਨੂੰ ਕੀ ਯਾਦ ਰੱਖੂਗਾ।
ਕੌਣ ਤੂੰ ਐ ਕੌਣ ਦਾ ਚਟਨੀ?
160 ਰੁਪਏ ਚ ਧੌਣ ਝੁਕਾਤੀ ਤੁਹਾਡੀ।
ਸਿਰਫ 160 ਰੁਪਏ, ਸਿਰਫ ਹੀ।
ਸਿਰਫ ਇੱਕ ਮੈਂ ਯਾਰ ਉਹਦਾ ਧੌਣ ਧੌਣ ਦਾ ਫਰਕ ਨਾ, ਤੂੰ 160 ਚ ਝੁਕਾ ਲਈ।
ਮੈਂ ਤੈਨੂੰ ਬਦਰੂ ਤੋਂ ਲਿਆਉਂਦਾ ਕਿਹਾ ਸੀ, ਨਾ ਤੂੰ ਰੇੜੀ ਵਾਲ ਤੋਂ ਲਿਆਇਆ ਹੋਵੇਗਾ, ਪੱਕੀ ਗੱਲ ਹੈ।
ਯਾਰ ਖਾ ਲਾ ਚੁੱਪ ਕਰਕੇ, ਤੈਨੂੰ ਤਾਂ ਨਾ ਬਸ ਕੁਝ ਨਹੀਂ, ਤੈਨੂੰ ਤਾਂ ਸੁੱਕੀਆਂ ਰੋਟੀਆਂ ਜਿਹੜੀਆਂ ਬਾਹਰ ਪਈਆਂ ਨੇ ਬੇਹੀਆਂ, ਉਹੀ ਖਵਾਉਣ ਦਾ ਫਾਇਦਾ।
ਉਹੀ ਖਾਊਂਗਾ ਮੈਂ।
ਦੇਖ ਲਿਆ ਹਿਸਾਬ ਕਿਤਾਬ ਜਿਹਾ ਲਾ ਕੇ ਮੈਂ ਕੋਈ ਕੁਝ ਹੋਰ ਉਹਦੇ ਭਾਈ ਤੋਂ ਲੈ ਮਦਰੂ ਤੋਂ।
ਬਦਰੂ ਤੋਂ ਲਿਆ, ਬਦਰੂ ਤੋਂ ਲਿਆ।
ਇਹਨਾਂ ਨੂੰ ਯਾਰ ਮੈਂ ਦੇਖ ਲਿਆ, ਇਹਨਾਂ ਨੂੰ ਜਿੰਨੀ ਮਰਜ਼ੀ ਵਧੀਆ ਚੀਜ਼ ਖਵਾ ਦਿਓ, ਇਹ ਬਸ ਐਂ ਘਟੀਆ ਇਨਸਾਨ ਵਾਲੀਆਂ ਗੱਲਾਂ ਕਰਨਗੇ। ਇਹ ਬੇਹੀਆਂ ਰੋਟੀਆਂ ਖਾਣ ਜੋਗੇ ਨੇ ਬਸ, ਇਹਨਾਂ ਨੂੰ ਨਹੀਂ ਹਜਮ ਆਉਂਦੇ ਮਹਿੰਗੇ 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 ਸਟਰੀਟ ਫੂਡ, ਇਹਨਾਂ ਨੂੰ ਨਹੀਂ ਹਜਮ ਆਉਂਦੇ, ਠੀਕ ਆ।
ਪਰਮਾਤਮਾ ਸਭ ਨੂੰ ਦੇਵੇ ਬਾਬਾ, ਸਭ ਦੀਆਂ ਢਿੱਡ ਭਰਦਾ ਰਹੇ ਰੁੱਖੀ ਮਿੱਸੀ ਨਾਲ।
ਹਾਂ ਐਂ ਹੈ ਇਹ ਬਸ, ਠੀਕ ਹੈ।
ਤੇ ਇਹ ਤਾਂ ਉਹੀ ਹੈ, ਨਾਲੇ ਅਸੀਂ ਰੱਖ ਰਹਿਣਗੇ ਇਹਨਾਂ ਤੋਂ।
ਲਓ ਇਹ ਅੱਜ ਦਾ ਸੀ ਸਾਡੇ ਨਾਲ ਜਿਹੜੀ ਕੁੱਤੇ ਖਾਣੀ ਕੀਤੀ ਇਹਨਾਂ ਨੇ। ਇੱਧਰ ਚੰਨ ਬਾਈ ਬੈਠਾ, ਠੀਕ ਹੈ। ਚੰਨ ਬਾਈ ਨਾਲ ਜਿਹੜੀ ਕੁੱਤੇ ਖਾਣੀ ਹੋਈ ਹੈ ਕੁਝ ਕੁ ਦਿਨਾਂ ਤੋਂ, ਠੀਕ ਹੈ, ਜਿਹੜੀ ਚੱਲ ਰਹੀ ਹੈ ਹਜੇ ਵੀ ਕੁੱਤੇ ਖਾਣੀ।
ਵਾਓ
ਚਲੋ ਕੋਈ ਗੱਲ ਨਹੀਂ, ਇਹ ਤਾਂ ਹੁੰਦਾ ਰਹਿੰਦਾ।
ਵਾਓ,
ਮੈਂ ਤੁਹਾਨੂੰ ਬਸ ਇਹੀ ਸਲਾਹ ਦਊਂਗਾ, ਜਿੱਥੇ ਵੀ ਜਾਓਗੇ, ਠੀਕ ਹੈ, ਮਤਲਬ ਕਿਹੜੇ ਵੀ ਰਿਸ਼ਤੇਦਾਰ ਕੋਲ ਜਾਓਗੇ ਤੁਸੀਂ, ਜ਼ਿਆਦਾ ਟਾਈਮ ਨਹੀਂ ਰੁਕਣਾ ਹੈਗਾ ਯਾਰ, ਠੀਕ ਹੈ।
ਰੁਕੋ ਆਪਣਾ
ਇੱਜ਼ਤ ਘੱਟ ਜਾਂਦੀ ਹੈ ਪਤਾ। ਹੁਣ ਆਪ ਤਾਂ ਇਹ 2 ਦਿਨਾਂ ਬਾਅਦ ਹੀ ਬਿਮਾਰ ਹੋ ਜਾਂਦਾ, ਠੀਕ ਆ। ਮੈਂ ਬਿਮਾਰ ਹੋ ਗਿਆ ਜੀ, ਮੈਂ ਐ ਹੋ ਗਿਆ ਜੀ, ਠੀਕ ਆ, ਮੈਂ ਉਹ ਹੋ ਗਿਆ ਜੀ।
ਇਹ ਮੈਨੂੰ ਮਿੰਟ ਨਹੀਂ ਕਰ, ਮੈਂ ਤੈਨੂੰ ਦੱਸਦਾ, ਮੈਂ ਤੈਨੂੰ ਜੇ ਰਿਸ਼ਤੇਦਾਰੀ ਚ ਬਾਹਲਾ ਟਾਈਮ ਜਾਈਏ ਨਾ, ਇੱਜ਼ਤ ਘਟ ਜਾਂਦੀ, ਇਸ ਕਰਕੇ ਬਾਹਲਾ ਟਾਈਮ ਨਾ ਰੁਕਿਆ ਕਰੋ।
ਹਾਂ ਹਾਂ, ਉਹੀ ਤਾਂ ਮੈਂ ਕਰ ਲੈ, ਮੈਂ ਤੈਨੂੰ ਕਿਹਾ ਸੀ ਨਾ ਦਿਮਾਗ ਘੱਟ ਹੈ। ਇਹੀ ਗੱਲ ਮੈਂ ਪਹਿਲਾਂ ਕਹਿ ਕੇ ਹਟਿਆ, ਉਹਨੇ ਨੇ ਰਿਪੀਟ ਕਰਤੀ।
ਉਹ ਨਹੀਂ, ਮੈਂ ਸਮਝਾਇਆ ਤੈਨੂੰ, ਮੈਂ ਸਮਝਾਉਂਦਾ ਵਧੀਆ ਲੱਗਦਾ ਨਾ।
ਹਾਂ ਆ ਦੇਖੀ ਹੁਣ ਧੌਣ ਝੁਕਾ ਕੇ ਕਿਉਂ ਝੁਕਾਤੀ ਧੌਣ? ਤਾਂ ਵੱਡੇ ਵੱਡੇ ਦੀ ਧੌਣ ਝੁਕਾ ਦਿੰਦੇ ਆ ਬਈ ਆਪਾਂ, ਇਹ ਤਾਂ ਹੈ ਵੀ ਕੀ ਚੀਜ਼ ਹੈ।
ਅਸੀਂ ਵੀ ਜਦੋਂ ਰੋਟੀਆਂ ਵੇਲਦਾ ਨਾ ਤੂੰ, ਅਸੀਂ ਵੀ ਧੌਣ ਚਕਾ ਕੇ ਰੱਖ ਦਿੰਦੇ ਤੇਰੀ।
ਹਾਂ ਆ ਬਸ ਠੀਕ ਹੈ। ਚਲੋ ਗਾਇਜ਼, ਇਹੋ ਜਿਹੇ ਰਿਸ਼ਤੇਦਾਰਾਂ ਤੋਂ ਬਚੋ ਜਿੰਨਾ ਹੋ ਸਕਦਾ, ਠੀਕ ਹੈ।
ਹੁਣ ਮੈਂ ਵੀਡੀਓ ਪਾਉਂਗਾ ਨਾ, ਨੀਤ ਸੁੱਟ ਦੇਣੀ ਪਰੌਂਠੇ ਵਾਲੇ ਕੋਲੇ।
ਪਾ ਦੀ ਯਾਰ ਜਿਹੜੀ ਵੀਡੀਓ ਪਾਉਣੀ ਹੈ, ਠੀਕ ਹੈ। ਸੋ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਸਾਰੇ, Ghaint TV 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 ਆ ਦੇ।
ਉਹ ਅਨਸਬਸਕ੍ਰਾਈਬ ਕਰੋ, ਦਾਰਾ ਸਿੱਧੂ ਫਿਲਮਸ ਕਰੋ ਸਬਸਕ੍ਰਾਈਬ।
ਹਾਂ ਠੀਕ ਹੈ, ਲਵ you.